ਨਾਲ ਇਸ਼ਕ ਹੋਵੇ ਤੇ ਹੋ ਜੇ ਉਸੇ ਨਾਲ ਆ ਹੀਰੀਏ ਨੀ।
ਪੈਲਸ ਦੇ ਵਿੱਚ ਉੱਠ ਲਾੜਾ ਲਾੜੀ ਭੱਜੇ, ਜਿੱਥੇ ਕਿ ਦੋਸਤੋ ਰਿਸ਼ਤੇਦਾਰਾਂ ਨੂੰ ਵੀ ਪੈ ਗਈਆਂ ਭਾਜੜਾਂ। ਜਦੋਂ ਇਹ ਲਾੜਾ ਲਾੜੀ ਰੇਹੜੀ ਉੱਪਰ ਜਾ ਕੇ ਬੇਲਪੂਰੀ ਖਾਣ ਲੱਗੇ ਤਾਂ ਰਿਸ਼ਤੇਦਾਰਾਂ ਨੂੰ ਇੰਜ ਲੱਗਿਆ ਕਿ ਇਹ ਲਾੜਾ ਲਾੜੀ ਪੈਲਸ ਦੇ ਵਿੱਚੋਂ ਫਰਾਰ ਹੋ ਗਏ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਅੱਜ ਦੇ ਸਮੇਂ ਪੰਜਾਬੀ ਭੋਰਾ ਵੀ ਸ਼ਰਮ ਨਹੀਂ ਕਰਦੇ, ਜਿੱਥੇ ਕਿ ਪਿਛਲੇ ਸਮਿਆਂ ਦੇ ਵਿੱਚ ਮੁੰਡੇ ਕੁੜੀਆਂ ਵਿਆਹ ਵਾਲੇ ਦਿਨ ਬੇਹੱਦ ਸੰਗਦੇ ਰਹਿੰਦੇ ਸਨ ਤੇ ਕੁੜੀ ਆਪਣੇ ਮੂੰਹ ਉੱਪਰੋਂ ਘੁੰਡ ਵੀ ਨਹੀਂ ਸੀ ਚੱਕਦੀ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀ ਮੂੰਹ ਉੱਪਰ ਚੁੰਨੀ ਵੀ ਨਹੀਂ ਲੈਂਦੀ ਤੇ ਆਪਣਾ ਸਿਰ ਵੀ ਨੰਗਾ ਰੱਖਦੀ ਹੈ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਲਾੜਾ ਲਾੜੀ ਜੋ ਕਿ ਦੋਸਤੋ ਸ਼ਗਨ ਤੋਂ ਪਹਿਲਾਂ ਹੀ ਬੇਲਪੁਰੀ ਵਾਲੀ ਰੇਹੜੀ ਉੱਪਰ ਚਲੇ ਜਾਂਦੇ ਹਨ, ਜੋ ਕਿ ਦੋਸਤੋ ਪੈਲਸ ਦੇ ਬਾਹਰ ਹੁੰਦੀ ਹੈ। ਰਿਸ਼ਤੇਦਾਰਾਂ ਨੂੰ ਇੰਜ ਲੱਗਦਾ ਹੈ ਕਿ ਖੌਰੇ ਕਿਸੇ ਗੱਲ ਕਰਕੇ ਇਹ ਲਾੜਾ ਲਾੜੀ ਬਾਹਰ ਚੱਲੇ ਹਨ ਤੇ ਰਿਸ਼ਤੇਦਾਰ ਵੀ ਪਿੱਛੇ ਆਉਣ ਲੱਗ ਜਾਂਦੇ ਹਨ। ਜਿੱਥੇ ਕਿ ਇਹਨਾਂ ਨੂੰ ਦੇਖਿਆ ਜਾਵੇ ਕਿ ਇਹ ਬੇਲਪੂਰੀ ਖਾਣ ਦੇ ਚੱਕਰ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੀ ਬੇਹੱਦ ਹੈਰਾਨ ਕਰਕੇ ਰੱਖ ਦਿੱਤਾ ਹੋਵੇਗਾ, ਜਿੱਥੇ ਕਿ ਪੰਜਾਬੀ ਫੋਟੋਆਂ ਕਰਾਉਣ ਦੇ ਵੀ ਬੇਹੱਦ ਸ਼ੌਕੀਨ ਹੁੰਦੇ ਹਨ ਤੇ ਉੱਥੇ ਦੋਸਤੋ ਇਸ ਮੁੰਡੇ ਨੇ ਵੀ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਲੱਗਦਾ ਹੈ ਆਪਣੇ ਰਿਸ਼ਤੇਦਾਰਾਂ ਨੂੰ ਭਾਜੜਾਂ ਪਾ ਦਿੱਤੀਆਂ ਤੇ ਲੱਗਿਆ ਖਾਣ ਬੇਲਪੂਰੀ। ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਆਮ ਪੰਜਾਬ ਦੇ ਲੋਕਾਂ ਨੂੰ ਆਪਣੇ ਸ਼ਗਨ ਪੂਰੇ ਕਰਨੇ ਚਾਹੀਦੇ ਹਨ, ਨਾ ਹੀ ਚੋਜ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ।